ਮੈਂ ਬੀਜੇਪੀ ਦੀ ਸਰਕਾਰ, ਅਮਿਤ ਸ਼ਾਹ, ਮੋਦੀ ਜੀ ਨੂੰ ਦੱਸਣਾ ਚਾਹੁੰਦਾ ਕਿ ਕਿਸੇ ਨੂੰ ਗ੍ਰਿਫਤਾਰ ਕਰਕੇ ਉਹਦੀ ਸੋਚ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਸਕਦਾ। ਅੱਜ ਜਿੰਨੇ ਅਸੀਂ ਖੜੇ ਆ ਪੂਰੇ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ, ਜਿਹੜੀ ਸੋਚ ਅਰਵਿੰਦ ਕੇਜਰੀਵਾਲ ਦੀ ਲੱਖਾਂ ਲੋਕਾਂ ਦੀ ਹੈ, ਉਹਨੂੰ ਕਿੱਥੇ ਗ੍ਰਿਫਤਾਰ ਕਰ ਲਓਗੇ? ਔਰ ਅਸੀਂ ਤੁਹਾਨੂੰ ਇਹ ਚੇਤਾਵਨੀ ਦਿੰਦੇ ਹਾਂ ਬੀਜੇਪੀ ਦੀ ਸਰਕਾਰ ਨੂੰ ਕਿ ਪੰਜਾਬ ਔਰ ਦਿੱਲੀ ਅਸੀਂ ਸਾਰਾ ਜਾਮ ਕਰ ਦਿਆਂਗੇ। ਸਾਡੇ ਸੁਪਰੀਮੋ ਨੂੰ ਤੁਹਾਨੂੰ ਛੱਡਣਾ ਪੈਣਾ। ਜਿਹੜੀ ਧੱਕੇਸ਼ਾਹੀ ਕਰਦੇ ਹੋ ਤੁਸੀਂ ਹਿੰਦੁਸਤਾਨ ਦੇ ਵਿੱਚ, ਜਿਹੜਾ ਤੁਸੀਂ ਗੁੰਡਾ ਰਾਜ ਕਰਿਆ, ਉਹਨੂੰ ਬੰਦ ਕਰਨਾ ਪੈਣਾ।
ਇਹ ਮੋਦੀ ਡਰਦਾ ਹੈ ਅਰਵਿੰਦ ਕੇਜਰੀਵਾਲ ਜੀ ਤੋਂ, ਇਸ ਕਰਕੇ ਉਹਨਾਂ ਨਾਲ ਪ੍ਰਚਾਰ ਕਰਨ ਲਈ ਵੀ ਥਾਂ ਥਾਂ ਤੇ ਪ੍ਰਚਾਰ ਕਰਨ ਜਾ ਰਹੇ ਹਾਂ, ਇਸ ਲਈ ਇਹ ਧੱਕਾ ਕਰ ਰਹੇ ਆ।
ਕੱਲ ਰਾਤ ਬੀਜੇਪੀ ਦੀ ਜਿਹੜਾ ਕਮਾਊ ਪੁੱਤ ਕਹਿ ਲਓ, ਜਿਹੜਾ ਮੇਨ ਪੁੱਤ ਹੈ, ਈਡੀ ਦੇ ਸਹਾਰੇ ਉਹਨਾਂ ਨੇ ਇੱਕ ਸੱਚ ਦੇ ਪ੍ਰਤੀਕ ਔਰ ਜਿਨ੍ਹਾਂ ਨੇ ਲੋਕਤੰਤਰ ਦੇ ਵਿੱਚ ਦੱਸਿਆ ਕਿ ਲੋਕਤੰਤਰ ਚੁਣੀ ਹੋਈ ਸਰਕਾਰ ਕਿਵੇਂ ਲੋਕਾਂ ਦੇ ਕੰਮ ਕਰਦੀ ਹੈ, ਚਾਹੇ ਸਕੂਲਾਂ ਦੇ ਕੰਮ ਕਰਦੀ ਹੈ, ਚਾਹੇ ਮੁਹੱਲਾ ਕਲੀਨਿਕ, ਚਾਹੇ ਹੈਲਥ ਦੇ, ਉਹ ਸੋਚ ਨੂੰ ਬੰਦ ਕਰਨ ਲਈ ਉਹਨਾਂ ਨੇ ਸੋਚ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਅਰਵਿੰਦ ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਕੀਤੀ ਹੈ। ਮੈਂ ਬੀਜੇਪੀ ਦੀ ਸਰਕਾਰ, ਅਮਿਤ ਸ਼ਾਹ, ਮੋਦੀ ਜੀ ਨੂੰ ਦੱਸਣਾ ਚਾਹੁੰਦਾ ਕਿ ਕਿਸੇ ਨੂੰ ਗ੍ਰਿਫਤਾਰ ਕਰਕੇ ਉਹਦੀ ਸੋਚ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਸਕਦਾ। ਅੱਜ ਜਿੰਨੇ ਅਸੀਂ ਖੜੇ ਆ ਪੂਰੇ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ, ਜਿਹੜੀ ਸੋਚ ਅਰਵਿੰਦ ਕੇਜਰੀਵਾਲ ਦੀ ਲੱਖਾਂ ਲੋਕਾਂ ਦੀ ਹੈ, ਉਹਨੂੰ ਕਿੱਥੇ ਗ੍ਰਿਫਤਾਰ ਕਰ ਲਓਗੇ? ਜਿਹੜੀ ਉਹ ਸੋਚ, ਉਹ ਗ੍ਰਿਫਤਾਰ ਨਹੀਂ ਹੋ ਸਕਦੀ। ਸੋ ਜੇ ਇਹ ਘਿਨਾਉਣੀਆਂ ਹਰਕਤਾਂ ਕਰਦੇ ਆ, ਸਾਰੇ ਅਸੀਂ ਜਾਣਦੇ ਹਾਂ ਕਿ ਮੋਦੀ ਦੀ ਅੱਖ ਵਿੱਚ ਅੱਖ ਪਾ ਕੇ ਗੱਲ ਕਰਨ ਵਾਲੇ ਅਰਵਿੰਦ ਕੇਜਰੀਵਾਲ ਅਤੇ ਭਗਵੰਤ ਸਿੰਘ ਮਾਨ ਨੇ। ਉਹ ਚਾਹੁੰਦੇ ਨੇ ਕਿ ਇਹ ਜਿਹੜੀ ਸੋਚ ਆਮ ਆਦਮੀ ਪਾਰਟੀ ਹੈ, ਇਹਨੂੰ ਦਬਾਇਆ ਜਾਵੇ। ਔਰ ਅਸੀਂ ਤੁਹਾਨੂੰ ਇਹ ਚੇਤਾਵਨੀ ਦਿੰਦੇ ਹਾਂ ਬੀਜੇਪੀ ਦੀ ਸਰਕਾਰ ਨੂੰ ਕਿ ਪੰਜਾਬ ਔਰ ਦਿੱਲੀ ਅਸੀਂ ਸਾਰਾ ਜਾਮ ਕਰ ਦਿਆਂਗੇ। ਸਾਡੇ ਸੁਪਰੀਮੋ ਨੂੰ ਤੁਹਾਨੂੰ ਛੱਡਣਾ ਪੈਣਾ। ਜਿਹੜੀ ਧੱਕੇਸ਼ਾਹੀ ਕਰਦੇ ਹੋ ਤੁਸੀਂ ਹਿੰਦੁਸਤਾਨ ਦੇ ਵਿੱਚ, ਜਿਹੜਾ ਤੁਸੀਂ ਗੁੰਡਾ ਰਾਜ ਕਰਿਆ, ਉਹਨੂੰ ਬੰਦ ਕਰਨਾ ਪੈਣਾ।
ਹਾਂਜੀ, ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਜੋ ਮੋਦੀ ਦੀ ਸ਼ਹਿ ਤੇ ਈਡੀ ਨੇ ਗ੍ਰਿਫਤਾਰ ਕਰਿਆ, ਉਹਦੇ ਵਜੋਂ ਅੱਜ ਅਸੀਂ ਸੜਕਾਂ ਤੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਧਰਨੇ ਮੁਜ਼ਾਹਰੇ ਕਰ ਰਹੇ ਹਾਂ। ਅਰਵਿੰਦ ਕੇਜਰੀਵਾਲ ਜੀ ਇੱਕ ਇਮਾਨਦਾਰ ਇਨਸਾਨ ਨੇ, ਇਹ ਜੋ ਮਰਜ਼ੀ ਹੱਥ ਕੰਡੇ ਅਪਣਾ ਲੈਣ, ਇਹਨਾਂ ਨੂੰ ਅਰਵਿੰਦ ਕੇਜਰੀਵਾਲ ਜੀ ਨੂੰ ਛੱਡਣਾ ਹੀ ਪੈਣਾ, ਕਿਉਂਕਿ ਇਹਨਾਂ ਕੋਲ ਕੋਈ ਉਹਨਾਂ ਦੇ ਖਿਲਾਫ ਸਬੂਤ ਨਹੀਂ ਹੈ। ਇਹ ਇਲੈਕਸ਼ਨ ਦੇ ਦੌਰਾਨ ਸਿਰਫ ਉਹਨਾਂ ਨਾਲ ਇੱਕ ਧੱਕਾ ਕਰ ਰਹੇ ਆ। ਇਹ ਮੋਦੀ ਡਰਦਾ ਹੈ ਅਰਵਿੰਦ ਕੇਜਰੀਵਾਲ ਜੀ ਤੋਂ, ਇਸ ਕਰਕੇ ਉਹਨਾਂ ਨਾਲ ਪ੍ਰਚਾਰ ਕਰਨ ਲਈ ਵੀ ਥਾਂ ਥਾਂ ਤੇ ਪ੍ਰਚਾਰ ਕਰਨ ਜਾ ਰਹੇ ਹਾਂ, ਇਸ ਲਈ ਇਹ ਧੱਕਾ ਕਰ ਰਹੇ ਆ।
ਮੈਂ ਬੀਜੇਪੀ ਦੀ ਸਰਕਾਰ, ਅਮਿਤ ਸ਼ਾਹ, ਮੋਦੀ ਜੀ ਨੂੰ ਦੱਸਣਾ ਚਾਹੁੰਦਾ ਕਿ ਕਿਸੇ ਨੂੰ ਗ੍ਰਿਫਤਾਰ ਕਰਕੇ ਉਹਦੀ ਸੋਚ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਸਕਦਾ। ਅੱਜ ਜਿੰਨੇ ਅਸੀਂ ਖੜੇ ਆ ਪੂਰੇ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ, ਜਿਹੜੀ ਸੋਚ ਅਰਵਿੰਦ ਕੇਜਰੀਵਾਲ ਦੀ ਲੱਖਾਂ ਲੋਕਾਂ ਦੀ ਹੈ, ਉਹਨੂੰ ਕਿੱਥੇ ਗ੍ਰਿਫਤਾਰ ਕਰ ਲਓਗੇ? ਔਰ ਅਸੀਂ ਤੁਹਾਨੂੰ ਇਹ ਚੇਤਾਵਨੀ ਦਿੰਦੇ ਹਾਂ ਬੀਜੇਪੀ ਦੀ ਸਰਕਾਰ ਨੂੰ ਕਿ ਪੰਜਾਬ ਔਰ ਦਿੱਲੀ ਅਸੀਂ ਸਾਰਾ ਜਾਮ ਕਰ ਦਿਆਂਗੇ। ਸਾਡੇ ਸੁਪਰੀਮੋ ਨੂੰ ਤੁਹਾਨੂੰ ਛੱਡਣਾ ਪੈਣਾ। ਜਿਹੜੀ ਧੱਕੇਸ਼ਾਹੀ ਕਰਦੇ ਹੋ ਤੁਸੀਂ ਹਿੰਦੁਸਤਾਨ ਦੇ ਵਿੱਚ, ਜਿਹੜਾ ਤੁਸੀਂ ਗੁੰਡਾ ਰਾਜ ਕਰਿਆ, ਉਹਨੂੰ ਬੰਦ ਕਰਨਾ ਪੈਣਾ।
ਇਹ ਮੋਦੀ ਡਰਦਾ ਹੈ ਅਰਵਿੰਦ ਕੇਜਰੀਵਾਲ ਜੀ ਤੋਂ, ਇਸ ਕਰਕੇ ਉਹਨਾਂ ਨਾਲ ਪ੍ਰਚਾਰ ਕਰਨ ਲਈ ਵੀ ਉਹ ਥਾਂ ਥਾਂ ਤੇ ਪ੍ਰਚਾਰ ਕਰਨ ਜਾ ਰਹੇ ਆ, ਇਸ ਲਈ ਇਹ ਧੱਕਾ ਕਰ ਰਹੇ ਆ।
ਕੱਲ ਰਾਤ ਬੀਜੇਪੀ ਦੀ ਜਿਹੜਾ ਕਮਾਊ ਪੁੱਤ ਕਹਿ ਲਓ, ਜਿਹੜਾ ਮੇਨ ਪੁੱਤ ਈਡੀ ਦੇ ਸਹਾਰੇ ਉਹਨਾਂ ਨੇ ਇੱਕ ਸੱਚ ਦੇ ਪ੍ਰਤੀਕ ਔਰ ਜਿਨ੍ਹਾਂ ਨੇ ਲੋਕਤੰਤਰ ਦੇ ਵਿੱਚ ਦੱਸਿਆ ਕਿ ਲੋਕਤੰਤਰ ਚੁਣੀ ਹੋਈ ਸਰਕਾਰ ਕਿਵੇਂ ਲੋਕਾਂ ਦੇ ਕੰਮ ਕਰਦੀ ਹੈ, ਚਾਹੇ ਸਕੂਲਾਂ ਦੇ ਕੰਮ ਕਰਦੀ ਹੈ, ਚਾਹੇ ਮੁਹੱਲਾ ਕਲੀਨਿਕ, ਚਾਹੇ ਹੈਲਥ ਦੇ, ਉਹ ਸੋਚ ਨੂੰ ਬੰਦ ਕਰਨ ਲਈ ਉਹਨਾਂ ਨੇ ਸੋਚ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਅਰਵਿੰਦ ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਕੀਤੀ ਹੈ। ਮੈਂ ਬੀਜੇਪੀ ਦੀ ਸਰਕਾਰ, ਅਮਿਤ ਸ਼ਾਹ, ਮੋਦੀ ਜੀ ਨੂੰ ਦੱਸਣਾ ਚਾਹੁੰਦਾ ਕਿ ਕਿਸੇ ਨੂੰ ਗ੍ਰਿਫਤਾਰ ਕਰਕੇ ਉਹਦੀ ਸੋਚ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਸਕਦਾ। ਅੱਜ ਜਿੰਨੇ ਅਸੀਂ ਖੜੇ ਆ ਪੂਰੇ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ, ਜਿਹੜੀ ਸੋਚ ਅਰਵਿੰਦ ਕੇਜਰੀਵਾਲ ਦੀ ਲੱਖਾਂ ਲੋਕਾਂ ਦੀ ਹੈ, ਉਹਨੂੰ ਕਿੱਥੇ ਗ੍ਰਿਫਤਾਰ ਕਰ ਲਓਗੇ? ਜਿਹੜੀ ਉਹ ਸੋਚ ਉਹ ਗ੍ਰਿਫਤਾਰ ਨਹੀਂ ਹੋ ਸਕਦੀ। ਸੋ ਜੇ ਇਹ ਘਿਨਾਉਣੀਆਂ ਹਰਕਤਾਂ ਕਰਦੇ ਆ, ਸਾਰੇ ਅਸੀਂ ਜਾਣਦੇ ਹਾਂ ਕਿ ਮੋਦੀ ਦੀ ਅੱਖ ਵਿੱਚ ਅੱਖ ਪਾ ਕੇ ਗੱਲ ਕਰਨ ਵਾਲੇ ਅਰਵਿੰਦ ਕੇਜਰੀਵਾਲ ਅਤੇ ਭਗਵੰਤ ਸਿੰਘ ਮਾਨ ਨੇ। ਉਹ ਚਾਹੁੰਦੇ ਨੇ ਕਿ ਇਹ ਜਿਹੜੀ ਸੋਚ ਆਮ ਆਦਮੀ ਪਾਰਟੀ ਹੈ, ਇਹਨੂੰ ਦਬਾਇਆ ਜਾਵੇ। ਔਰ ਅਸੀਂ ਤੁਹਾਨੂੰ ਇਹ ਚੇਤਾਵਨੀ ਦਿੰਦੇ ਹਾਂ ਬੀਜੇਪੀ ਦੀ ਸਰਕਾਰ ਨੂੰ ਕਿ ਪੰਜਾਬ ਔਰ ਦਿੱਲੀ ਅਸੀਂ ਸਾਰਾ ਜਾਮ ਕਰ ਦਿਆਂਗੇ। ਸਾਡੇ ਸੁਪਰੀਮੋ ਨੂੰ ਤੁਹਾਨੂੰ ਛੱਡਣਾ ਪੈਣਾ। ਜਿਹੜੀ ਧੱਕੇਸ਼ਾਹੀ ਕਰਦੇ ਹੋ ਤੁਸੀਂ ਹਿੰਦੁਸਤਾਨ ਦੇ ਵਿੱਚ, ਜਿਹੜਾ ਤੁਸੀਂ ਗੁੰਡਾ ਰਾਜ ਕਰਿਆ, ਉਹਨੂੰ ਬੰਦ ਕਰਨਾ ਪੈਣਾ।
ਹਾਂਜੀ, ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਜੋ ਮੋਦੀ ਦੀ ਸ਼ਹਿ ਤੇ ਈਡੀ ਨੇ ਗ੍ਰਿਫਤਾਰ ਕਰਿਆ, ਉਹਦੇ ਵਜੋਂ ਅੱਜ ਅਸੀਂ ਸੜਕਾਂ ਤੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਧਰਨੇ ਮੁਜ਼ਾਹਰੇ ਕਰ ਰਹੇ ਹਾਂ। ਅਰਵਿੰਦ ਕੇਜਰੀਵਾਲ ਜੀ ਇੱਕ ਇਮਾਨਦਾਰ ਇਨਸਾਨ ਨੇ, ਇਹ ਜੋ ਮਰਜ਼ੀ ਹੱਥ ਕੰਡੇ ਅਪਣਾ ਲੈਣ, ਇਹਨਾਂ ਨੂੰ ਅਰਵਿੰਦ ਕੇਜਰੀਵਾਲ ਜੀ ਨੂੰ ਛੱਡਣਾ ਹੀ ਪੈਣਾ, ਕਿਉਂਕਿ ਇਹਨਾਂ ਕੋਲ ਕੋਈ ਉਹਨਾਂ ਦੇ ਖਿਲਾਫ ਸਬੂਤ ਨਹੀਂ ਹੈ। ਇਹ ਇਲੈਕਸ਼ਨ ਦੇ ਦੌਰਾਨ ਸਿਰਫ ਉਹਨਾਂ ਨਾਲ ਇੱਕ ਧੱਕਾ ਕਰ ਰਹੇ ਆ। ਇਹ ਮੋਦੀ ਡਰਦਾ ਹੈ ਅਰਵਿੰਦ ਕੇਜਰੀਵਾਲ ਜੀ ਤੋਂ, ਇਸ ਕਰਕੇ ਉਹਨਾਂ ਨਾਲ ਪ੍ਰਚਾਰ ਕਰਨ ਲਈ ਵੀ ਉਹ ਥਾਂ ਥਾਂ ਤੇ ਪ੍ਰਚਾਰ ਕਰਨ ਜਾ ਰਹੇ ਆ, ਇਸ ਲਈ ਇਹ ਧੱਕਾ ਕਰ ਰਹੇ ਆ।